ਪੰਜਾਬ 'ਚ ਸਭ ਤੋਂ ਵੱਧ ਵਿਕਣਾ tractor ਨੇ,
ਜ਼ਿਆਦੇ ਸਾਡੇ ਮਾਨਸਾ ਜ਼ਿਲ੍ਹੇ 'ਚ ਤਾਂ ਥੋੜਾ ਜ਼ਿਆਦਾ ਵਿਕਦਾ।
ਜ਼ਿਆਦਾ ਵਿਕਦਾ ਏ, ਸਹੀ ਗੱਲ ਹੈ ਜੀ।
ਹਾਂ ਹਾਂ
ਲੈ ਵੀ 25,000 ਰੁਪਏ ਲੈ ਕੇ ਆ ਜਾਓ ਤੇ ਆਹ tractor ਲੈ ਜਾਓ ਬਾਈ, ਹਨਾ।
ਹਾਂ, 25,000 ਰੁਪਇਆ ਦੇ ਕੇ tractor ਲੈ ਜਾਓ। 5 ਸਾਲ ਦੀ ਆਪਾਂ ਵੀ ਗਾਰੰਟੀ ਦੇ ਦਾਂਗੇ। ਬੰਦਾ ਤੇਲ ਪਾਣੀ ਆਪਣੇ ਮੁਤਾਬਕ ਬਦਲੀ ਜਾਵੇ, ਚੈੱਕ ਕਰੀ ਜਾਵੇ, ਇੰਜਣ ਖੁੱਲ ਗਿਆ, ਗੇਅਰ ਖੁੱਲ ਗਿਆ, ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ।
35,000 ਇਹ ਤੇ ਡਿਸਕਾਊਂਟ ਹੈ।
30,000 ਰੁਪਏ ਦਾ ਡਿਸਕਾਊਂਟ ਕਰ ਦਿਆਂਗੇ।
ਤੇ ਬਾਹਲੀ ਬਹਿਸਬਾਜ਼ੀ ਨਾ ਕਰਨ ਬਾਈ ਬਣ ਕੇ, ਕੈਂਚੀਆਂ ਦੇ ਨਾਲ ਉੱਥੋਂ ਲਿਆ tractor, ਬੰਦਿਆਂ ਦਾ ਐਡਰੈਸ ਦੇ ਦਾਂਗੇ, ਘਰੇ ਜਾ ਕੇ ਪਤਾ ਕਰਿਆ ਉਹਨੂੰ ਵੀ tractor ਦੀ ਕੀ ਗੱਲਬਾਤ ਆ।
ਹਾਂਜੀ, ਪਤਾ ਹੈਗਾ ਕਿੰਨ।
50,000 ਭਰ ਕੇ ਯਾਰ tractor ਦੇ ਦਾਂਗੇ, 50,000 ਡਾਊਨ ਪੇਮੈਂਟ ਦੇ ਦੇ ਬਸ।
ਲੈ ਵੀ 50,000 ਰੁਪਏ ਜੇ tractor ਤੁਸੀਂ ਲੈ ਕੇ ਜਾ ਸਕਦੇ ਹੋਗੇ ਬਾਕੀ।
ਹਾਂ, ਪਹਿਲਾਂ ਵਾਲੀ ਵੀਡੀਓ 'ਚ ਆਫਰ ਦਿੱਤੀ ਸੀ, ਇਹਦੀ ਵੀ ਆਪਾਂ ਟੈਂਕੀ ਭਰਾ ਕੇ ਦੇਵਾਂਗੇ ਜੇ ਕੋਈ ਵੀਰ ਕਿਸਾਨ ਲੈ ਕੇ ਜਾਊ, ਸਾਹਮਣੇ ਪੰਪ ਹੈ।
ਹਾਂਜੀ, ਠੀਕ ਹੈ। ਬਾਕੀਆਂ ਦੀ ਬਈ।
ਕੋਈ ਸ਼ੌਂਕੀ ਬੰਦਾ ਹੁੰਦਾ, ਇਹਦੀ ਗੱਲ ਹੋਰ ਨੋਟ ਕਰਾ ਦੇ ਦਰਸ਼ਕਾਂ ਨੂੰ।
ਹਾਂ,
PB 51 0855 number ਇਹਦਾ।
ਲੈ ਵੀ ਮਿੱਤਰੋ, ਜਿਹੜੇ ਮੇਰੇ ਵੀ tractor ਖਰੀਦਣਾ ਚਾਹੁੰਦੇ ਨੇ ਤਾਂ ਬਈ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਆਪਾਂ ਖੜ੍ਹੇ ਹਾਂ ਬਈ ਸ਼ਹਿਰ ਮਾਨਸਾ ਦੇ ਵਿੱਚ ਪੰਜਾਬ tractor sale purchase ਵਾਲਿਆਂ ਕੋਲੇ, ਤੇ ਬਾਈਆਂ ਦੇ ਕੋਲੇ ਬਈ ਹਰ ਟਾਈਮ ਲਗਭਗ 25 ਤੋਂ 30 tractor ਹੁੰਦੇ ਹੀ ਹੁੰਦੇ ਨੇ। ਤੁਸੀਂ ਇੱਥੇ ਆਓ ਤੇ ਕੋਈ ਵੀ tractor ਬਾਈ ਉਰੋਂ ਲੈ ਕੇ ਜਾ ਸਕਦੇ ਹੋਗੇ, ਘੱਟ ਰੇਟ ਵਾਲਾ ਵੀ ਤੇ ਵੱਧ ਰੇਟ ਵਾਲਾ ਵੀ, ਯਾਨੀ ਕਿ ਬਾਈ ਉੱਚੇ ਮਾਡਲ ਦਾ ਤੇ ਛੋਟੇ ਮਾਡਲ ਦਾ, ਹਰੇਕ ਤਰ੍ਹਾਂ ਦਾ tractor ਵੀਰ ਦੇ ਕੋਲੇ ਹੁੰਦਾ ਤੇ ਤੁਸੀਂ ਆ ਸਕਦੇ ਹੋ। ਬਾਕੀ ਗੱਲਬਾਤ ਕਰਦੇ ਆਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਜੀ। ਠੀਕ, ਵਧੀਆ ਜੀ, ਵਧੀਆ।
ਠੀਕ ਹੈ ਜੀ। ਆਪਾਂ ਖੜੇ ਹਾਂ ਜੀ ਇਸ ਟਾਈਮ ਮਾਨਸਾ, ਠੀਕ ਹੈ ਜੀ।
ਹਾਂਜੀ, ਮਾਨਸਾ ਕੈਂਚੀ ਹੈ ਜੀ ਇਹ, ਮਾਨਸਾ ਬਰਨਾਲਾ ਸਰਸਾ ਰੋਡ।
ਰੋਡ ਕਿਹੜਾ ਬਾਈ ਇਹ? ਠੀਕ ਹੈ ਜੀ, ਚੌਂਕ ਆ ਗਿਆ ਸਾਹਮਣੇ ਨਾ ਬਾਈ ਜੀ।
ਹਾਂ, ਚੌਂਕ ਚੌਂਕ ਆ ਗਿਆ, ਸਰਦਾਰ ਚੌਂਕ,
ਠੀਕ ਹੈ, ਠੀਕ ਠੀਕ ਹੈ, ਸਰਦਾਰ ਚੌਂਕ ਦੇ ਵਿੱਚ ਖੜਿਆ ਬਾਈ ਜੀ।
ਸੰਦੀਪ ਪੰਪ ਦੇ ਸਾਹਮਣੇ ਆਪਣਾ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਦੇ ਵਿੱਚ, ਜੇ ਕੰਮ ਦੀ ਗੱਲਬਾਤ ਕਰੀਏ?
ਆਪਾਂ ਨੂੰ ਸ਼ੁਰੂ ਤੋਂ ਤਾਂ ਵੈਸੇ ਜੇ ਆਪਾਂ ਸ਼ੁਰੂ ਤੋਂ ਲਾਈਏ ਤਾਂ ਆਪਾਂ ਨੂੰ 25 ਸਾਲ ਹੋ ਗਏ ਕੰਮ।
25 ਸਾਲ ਹੋ ਗਏ ਜੀ। ਲੈ ਵੀ 25 ਸਾਲ ਹੋ ਗਏ।
ਹਾਂਜੀ, 25 ਸਾਲ ਹੋ ਗਏ।
ਉਮਰ ਕਿੰਨੀ ਹੁੰਦੀ ਸੀ ਬਾਈ ਉਦੋਂ ਜਦੋਂ ਲੱਗੇ?
ਉਮਰ ਆਪਣੀ 40 42 ਸਾਲ ਉਮਰ ਹੈ, 42 ਸਾਲ ਉਮਰ।
ਠੀਕ ਹੈ ਜੀ। ਲੈ ਵੀ 40 42 ਸਾਲ ਹੋ ਗਏ ਤੇ ਯਾਨੀ ਕਿ 25 ਸਾਲ ਹੋ ਗਏ ਬਾਈ ਨੂੰ ਕੰਮ ਕਰਦੇ ਹੁਣ।
ਹਾਂਜੀ ਹਾਂਜੀ,
ਨਹੀਂ, ਕਿੰਨੇ tractor ਨੇ ਅੱਜ ਆਪਣੇ ਕੋਲ ਜੇ ਟਰੈਕਟਰਾਂ ਦੀ ਗੱਲ?
ਆਪਣੇ ਕੋਲੇ ਹੋਣਗੇ 26 27 tractor ਹੋਣਗੇ ਬਾਈ।
ਠੀਕ ਹੈ ਜੀ। ਰੇਟ ਕਿਵੇਂ ਰਹੂਗਾ ਟਰੈਕਟਰਾਂ ਦੀ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ?
ਰੇਟ ਬਹੁਤ ਮੰਨ ਲਓ ਵੀ ਆਪਾਂ ਕੋਈ ਜ਼ਿਆਦਾ ਨਹੀਂ ਪ੍ਰੋਫਿਟ ਤੇ ਕੰਮ ਕਰ ਰਹੇ, 5-10 ਹਜ਼ਾਰ ਦੀ ਕੰਮ ਕਰ ਰਹੇ।
ਠੀਕ ਹੈ ਜੀ। tractor ਕਿਵੇਂ ਹੁੰਦੇ ਨੇ?
tractor ਇੱਕ ਨੰਬਰ ਹੁੰਦੇ ਆ, ਉੱਚਾ ਮਾਡਲ ਵੀ ਹੁੰਦਾ, ਨੀਵਾਂ ਵੀ ਹੁੰਦਾ।
ਇੱਕ ਠੀਕ ਹੈ ਜੀ, ਠੀਕ ਹੈ ਬਾਈ ਜੀ। ਪੰਜਾਬ ਨੰਬਰ ਹੁੰਦੇ ਨੇ ਜਾਂ ਫਿਰ ਬਾਹਰਲੇ ਨੰਬਰ ਹੁੰਦੇ?
ਮੋਸਟਲੀ ਜ਼ਿਆਦਾ ਸਾਡਾ ਲੋਕਲੀ ਕੰਮ ਕਰਦਾ ਸੀ ਮਾਨਸਾ ਦਾ, PB 31 ਬਠਿੰਡਾ ਸੰਗਰੂਰ ਨੰਬਰ tractor ਜ਼ਿਆਦਾ ਹੁੰਦਾ, ਪੰਜਾਬ ਨੰਬਰ ਜ਼ਿਆਦਾ ਹੁੰਦਾ ਸਾਡੇ ਕੋਲ।
ਹਾਂਜੀ, ਠੀਕ ਇਹ ਠੀਕ ਹੈ, ਪੰਜਾਬ ਨੰਬਰ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ, ਇੱਕ ਨੰਬਰ ਕੰਮ ਆ ਜੀ ਆਪਣਾ, 25 ਸਾਲ ਦਾ ਰਿਕਾਰਡ ਆ ਜੀ ਕਾਗਜ਼ਾਂ ਦਾ।
ਠੀਕ ਹੈ ਜੀ। ਕਾਗਜ਼ ਪੱਤਰ ਦੀ ਆਪਾਂ ਗੱਲ 25 ਸਾਲ ਦਾ ਰਿਕਾਰਡ ਆ। ਲੈ ਮਿੱਤਰੋ, ਤੁਸੀਂ ਇੱਥੇ ਆਓ ਤੇ tractor ਲੈ ਕੇ ਜਾ ਸਕਦੇ ਹੋ।
ਹਾਂਜੀ ਹਾਂਜੀ,
ਪਹਿਲੀ ਆਪਾਂ ਗੱਲਬਾਤ ਕਰਦੇ ਬਾਈ ਜੌਂਡੀਅਰ ਦੀ।
23 ਮਾਡਲ ਆ ਜੀ।
ਲੈ ਵੀ 23 ਮਾਡਲ, ਉੱਚਾ ਮਾਡਲ ਆ ਗਿਆ ਤਾਂ ਨਾ ਬਾਈ ਜੀ, ਇਹ ਤਾਂ ਨਵਾਂ ਹੀ ਹੈਗਾ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਦੱਸੋ ਬਾਈ ਇਹਦੇ ਬਾਰੇ ਜੀ।
ਇਹ ਟੌਪ ਮਾਡਲ ਆ tractor, ਰਿਵਰਸ PTO ਆ, ਡਬਲ ਡਿਸਟ੍ਰੀਬਿਊਟਰ ਹੈ, 23 ਮਾਡਲ ਆ, ਸਾਡਾ ਮਾਨਸਾ ਨੰਬਰ ਆ ਲੋਕਲ, ਹੁੱਡ ਵਾਲੀ ਛਤਰੀ ਲੱਗੀ ਹੋਈ ਆ, ਸਾਰੀ ਅਸੈਸਰੀ ਆ।
ਠੀਕ ਹੈ ਜੀ, ਠੀਕ ਹੈ ਜੀ। ਮਾਨਸਾ ਨੰਬਰ ਹੈ ਜੀ। ਹਾਂ, ਇਹ ਲੈ ਵੀ ਸਾਤਰੀ ਦੇ ਬਾਕੀ ਸਾਰੀ ਅਸੈਸਰੀ ਹੈ ਜੀ।
ਹਾਂਜੀ ਹਾਂਜੀ, ਕੈਸ਼ ਦਾ tractor, ਨਾਲ ਦੇ ਟਾਇਰ ਹੈਗੇ 80 ਪੈਸੇ।
ਟਾਇਰ ਵੀ ਨਾ 80 ਪੈਸੇ ਟਾਇਰ ਆ ਬਈ।
ਹਾਂਜੀ ਹਾਂਜੀ ਹਾਂਜੀ
tractor ਜਮਾ ਬਈ ਦੇਖ ਸਕਦੇ ਹੋ ਨਵਾਂ ਹੀ ਹੈਗਾ, 23 ਮਾਡਲ tractor ਹੈਗਾ।
ਹਾਂਜੀ ਹਾਂਜੀ,
ਕਿੰਨੇ ਰੁਪਏ ਦਾ ਬਣ ਜੂਗਾ ਜੇ ਆਪਾਂ ਇਹਦੇ ਬਣਨ ਦੀ ਗੱਲ?
ਇਹ ਮੰਗਦੇ ਤਾਂ ਇਹਦਾ 8 ਲੱਖ ਰੁਪਈਆ, ਆਪਾਂ ਹੋਰ ਕਰ ਦਾਂਗੇ 20,000 ਰੁਪਈਆ ਡਿਸਕਾਊਂਟ ਕਰ ਦਾਂਗੇ ਇਹਦੇ ਵਿੱਚ, 7,80,000 ਦਾ ਰੁਪਈਆ ਦੇ ਦਿਆਂਗੇ।
ਠੀਕ ਹੈ। ਲੈ ਵੀ 7,80,000 ਰੁਪਏ ਦਾ tractor ਜਿਹੜਾ ਤੁਹਾਨੂੰ ਮਿਲ ਜੂ ਬਾਈ, ਜੌਂਡੀਅਰ 5210 ਆ।
ਹਾਂਜੀ ਹਾਂਜੀ,
ਲਓ ਜੀ ਬਾਈ ਜੀ, ਕੀ ਆ ਗਿਆ ਜੀ, ਪੰਜਾਬ ਤੋਂ ਸਭ ਤੋਂ ਵੱਧ ਵਿਕਣਾ tractor ਨੇ,
ਜ਼ਿਆਦੇ ਸਾਡੇ ਮਾਨਸਾ ਜ਼ਿਲ੍ਹੇ 'ਚ ਤਾਂ ਥੋੜਾ ਜ਼ਿਆਦਾ ਵਿਕਦਾ।
ਜ਼ਿਆਦਾ ਵਿਕਦਾ ਇਹ, ਸਹੀ ਗੱਲ ਹੈ ਜੀ।
ਹਾਂ ਹਾਂ, ਇਹ 22 ਮਾਡਲ ਹੈ ਜੀ,
ਦੱਸੋ ਇਹਦੇ ਬਾਰੇ।
22 ਮਾਡਲ ਆ ਗਿਆ ਜੀ।
ਮਾਨਸਾ ਨੰਬਰ ਹੀ ਆ ਸਾਡਾ ਇਹ ਵੀ।
ਠੀਕ ਆ ਜੀ। ਚੱਲਿਆ ਕਿੰਨਾ ਕੁ ਹੋਇਆ ਜੇ ਆਪਾਂ ਚੱਲਣ ਦੀ?
1200 ਘੰਟਾ ਚੱਲਿਆ ਹੋਊਗਾ tractor.
ਬਸ ਜੀ।
ਹਾਂ ਬਸ 12-1300।
ਲਓ ਵੀ 12-1300 ਘੰਟਾ ਹੋ ਗਿਆ।
ਟਾਇਰ ਟੂਰ ਨਾਲ ਦੇ tractor ਦੇ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਸਾਰਾ ਓਰੀਜਨਲ ਆ ਵੀਰ ਜੀ।
ਰੰਗ ਪੇਂਟ ਦੀ ਗਾਰੰਟੀ ਹੋਊਗੀ? ਇਹ ਵੀ ਸਾਰਾ ਓਰੀਜਨਲ tractor ਆ ਬਈ, ਲੀਕ ਲੂਕ ਤਾਂ ਨਹੀਂ ਹੁੰਦਾ tractor?
ਹਾਂਜੀ ਹਾਂ, ਨਾ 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 ਜੀ, ਜਮਾ A to Z okay.
ਲੈ ਵੀ A to Z okay tractor ਮਿਲੂਗਾ ਜੇ ਤੁਸੀਂ ਇੱਥੇ ਆਓਗੇ ਤਾਂ tractor ਬਈ ਨਿਗਾਹ ਮਾਰ ਲਓ, ਦੇਖ ਸਕਦੇ ਹੋਗੇ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਰੁਪਏ ਦਾ ਬਣ ਜੂਗਾ?
ਇਹ 7.25 ਲੱਖ ਰੁਪਏ ਦਾ ਦੇ ਦਾਂਗੇ, ਮੰਗੀ ਕੁਛ ਚਾਹੀਏ। 3 ਸਪੀਡ ਦੇ ਵਿੱਚ ਆਏ, ਲੋ ਹਾਈ ਮੀਡੀਅਮ।
ਲੈ ਵੀ 7.25 ਲੱਖ ਰੁਪਏ ਦਾ 3 ਸਪੀਡ ਦੇ ਵਿੱਚ PB 31 number ਹੈਗਾ ਹਨਾ।
ਹਾਂ, 3 ਸਪੀਡ ਲੋ ਹਾਈ ਮੀਡੀਅਮ।
ਇੱਕ ਹੋਰ ਆ ਗਿਆ 5310 ਜੀ, ਇਹ 17 ਮਾਡਲ ਆ ਗਿਆ ਜੀ।
ਇਹ 17 ਮਾਡਲ ਹੈ, ਇਹ ਵੀ ਆਪਣੇ ਕੋਲੇ ਹੁਣੀ ਆਇਆ tractor ਨਵਾਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਹੋਰ ਕੁਛ ਇਹਦੇ ਬਾਰੇ ਜੀ?
ਇਹ ਟੌਪ ਮਾਡਲ ਹੈ, ਹਿੱਸਾ ਖੁੱਲਦਾ, ਡਬਲ ਡਿਸਟ੍ਰੀਬਿਊਟਰ ਹੈ ਤੇ ਰਿਵਰਸ PTO ਹੈ ਇਹ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਇੱਕ ਡਬਲ ਆਉਂਦਾ, ਵੈਸੇ ਰਿਵਰਸ ਵਾਲਾ ਆਪਸ਼ਨ ਹੈ ਇਹਦੇ ਵਿੱਚ।
ਠੀਕ ਹੈ ਜੀ। ਟਾਇਰ ਕਿੰਨੇ ਕੁ ਹੋਣਗੇ ਜੀ ਟਾਇਰ?
ਟਾਇਰ ਹੈਗੇ 80-85 ਪੈਸੇ।
ਲੈ ਵੀ 80-85 ਪੈਸੇ ਟਾਇਰ ਆ ਬਈ, ਦੇਖ ਸਕਦੇ ਹੋਗੇ। ਲੋਨ ਹੋ ਜੂ? ਆਪਾਂ ਲੋਨ ਦੀ ਗੱਲਬਾਤ ਕਰੀਏ, ਕਿੰਨਾ ਕੁ ਲੋਨ ਹੋ ਜੂ ਇਹ tractor ਦੇ ਉੱਤੇ ਜੀ?
ਹਾਂ ਹਾਂਜੀ, ਲੋਨ ਹੋ ਜੂਗਾ, ਲੋਨ ਹੋ ਲੋਨ ਤੇ ਆਪਾਂ ਤੋਂ ਮੰਨ ਲਓ ਵੀ ਲੱਖ ਰੁਪਈਆ, 70,000 ਰੁਪਈਆ ਭਰ ਕੇ tractor ਲਿਜਾ ਸਕਦਾ।
ਲੈ ਵੀ 70,000 ਰੁਪਇਆ ਭਰ ਕੇ ਤੁਸੀਂ ਆਹ tractor ਲੈ ਕੇ ਜਾ ਸਕਦੇ ਹੋਗੇ। ਠੀਕ ਹੈ ਜੀ।
ਹਾਂਜੀ ਹਾਂਜੀ,
ਵੈਸੇ ਇਹ ਕਿੰਨੇ ਰੁਪਏ ਦਾ ਬੋਲਿਆ ਸੀ ਇਹ?
ਇਹ ਆਪਾਂ ਮੰਗਦੇ ਤਾਂ 6.65 ਆ, ਇਹ 6.25 ਲੱਖ ਰੁਪਏ ਦਾ ਦੇ ਦਿਆਂਗੇ।
ਹਾਂਜੀ, 6.25 ਲੱਖ ਰੁਪਇਆ ਦੇ ਦੋਗੇ।
ਹਾਂ, 6.25 ਦਾ ਦੇ ਦਿਆਂਗੇ।
ਇੰਡੋ ਫਾਰਮ ਜੀ।
ਜਮਾ PV 31 ਆ ਸਾਡਾ ਇਹ ਵੀ ਨੰਬਰ, ਜਮਾ ਸਿਉਣੇ ਵਰਗਾ tractor ਆ।
ਹਾਂਜੀ ਹਾਂਜੀ,
ਮੂਹਰਲੇ ਟਾਇਰ ਬਾਈ ਜੀ ਨਾਲ ਦੇ ਦੇ।
ਨਾਲ ਦੇ ਆ ਗਏ ਹਨਾ। ਕਿੰਨਾ ਮਾਡਲ ਆ ਇਹ?
ਹਾਂ, MRF ਦੇ। ਇਹ 13 ਮਾਡਲ ਹੈ tractor.
ਲੈ ਵੀ 13 ਮਾਡਲ ਆ ਬਈ। ਬਾਈ ਕਹਿੰਦਾ ਵੀ ਸਿਉਣੇ ਵਰਗਾ tractor ਆ। ਸਿਉਣੇ ਵਰਗਾ ਕਿਵੇਂ ਆ ਬਈ, ਗੱਲ ਕੀ ਹੈ ਇਹ ਜੀ?
5 ਸਾਲ ਦੀ ਆਪਾਂ ਵੀ ਗਾਰੰਟੀ ਦੇ ਦਾਂਗੇ, ਬੰਦਾ ਤੇਲ ਪਾਣੀ ਆਪਣੇ ਮੁਤਾਬਕ ਬਦਲੀ ਜਾਵੇ, ਚੈੱਕ ਕਰੀ ਜਾਵੇ, ਇੰਜਣ ਖੁੱਲ ਗਿਆ, ਗੇਅਰ ਖੁੱਲ ਗਿਆ, ਆਪਣੀ ਜ਼ਿੰਮੇਵਾਰੀ।
ਠੀਕ ਆ ਜੀ। ਲੈ ਵੀ ਮਿੱਤਰੋ, ਹਾਂਜੀ,
ਇੱਕ ਇਹਦੇ ਵਿੱਚ ਹੋਰ ਹੈ ਐਡਵਾਂਸ 3 ਸਪੀਡ ਕਰਿਆ ਹੋਇਆ ਇਹ।
ਕਰਿਆ ਹੋਇਆਗਾ।
ਹਾਂ, 3 ਸਪੀਡ ਐਕਸਟਰਾ ਕਰਿਆ ਹੋਇਆ, ਜਿੰਨਾ ਬਾਈਆਂ ਤੋਂ ਆਪਾਂ ਕੱਟਿਆ ਉਹਨਾਂ ਨੇ 3 ਸਪੀਡ ਕਰਿਆ ਹੋਇਆ।
ਠੀਕ ਆ। ਲੈ ਵੀ 3 ਸਪੀਡ ਕਰਿਆ ਹੋਇਆਗਾ। ਬਾਈ ਕਹਿੰਦਾ ਵੀ ਸਾਡੇ ਤੋਂ ਐਕਸਟਰਾ 5 ਸਾਲ ਦੀ ਗਾਰੰਟੀ ਲੈ ਜਿਓ, ਪਰ ਬਾਈਆਂ ਦੇ ਮੁਤਾਬਕ ਚੱਲਣਾ ਪਊਗਾ ਨਾ, ਵੀ ਤੇਲ ਤੂਲ ਦੀ ਬਦਲੀ ਕਰਦੇ ਰਹਿਣਾ ਪਊਗਾ।
ਹਾਂ, ਟਰਾਲੀ ਤੇ ਨਹੀਂ ਚੱਲਿਆ, ਜ਼ਿਮੀਂਦਾਰ ਦਾ tractor ਹੈ, ਵਾਹੀ 'ਚ ਚੱਲਿਆ ਹੋਇਆ, ਸਾਰਾ ਓਰੀਜਨਲ ਆ।
ਹਾਂਜੀ, ਘਰੇਲੂ tractor ਹੈ ਨਾ, PB 31 number,
PV 31 ਸਾਡਾ ਲੋਕਲ ਨੰਬਰ, ਨਗਦ ਕੈਸ਼ ਦਾ।
ਨਗਦ ਕੈਸ਼ ਦਾ ਜੀ।
ਹਾਂਜੀ,
ਠੀਕ ਹੈ ਜੀ। ਇਹ ਕਿੰਨੇ ਰੁਪਏ ਦਾ ਬਣ ਜੂਗਾ?
ਇਹ ਆਪਾਂ 3,35,000 ਕਰਦੇ ਹਾਂ ਡਿਮਾਂਡ ਤਾਂ, ਤੇ 3 ਲੱਖ ਦੀ ਦੇ ਦਾਂਗੇ tractor ਇਹ।
ਹਾਂਜੀ, ਲੈ ਵੀ 35,000 ਰੁਪਏ ਦਾ ਡਿਸਕਾਊਂਟ ਕਰ ਦਿਆਂਗੇ।
35,000 ਇਹ ਤੇ ਡਿਸਕਾਊਂਟ ਹੈ। ਤੇ ਬਾਹਲੀ ਬਹਿਸਬਾਜ਼ੀ ਨਾ ਕਰਨ ਬਾਈ ਬਣ ਕੇ ਵੀ ਫੋਨ ਤੇ
ਸਹੀ ਗੱਲ ਹੈ, ਕਿਉਂਕਿ ਬਾਈ ਜਿਹੜੇ ਰੇਟ ਆਪਾਂ ਬਾਈ ਵਿੱਚ ਬੋਲ ਰਹੇ ਆਂਗੇ ਬਸ ਉਹੀ ਰੇਟ ਹੋਣਗੇ ਨਾ, ਥੋੜਾ ਮੋਟਾ ਇੱਧਰ 1000 ਖੰਡ।
ਉਹੀ ਉਹੀ। ਹਾਂਜੀ ਹਾਂਜੀ, ਇੱਕ ਦਰਸ਼ਕਾਂ ਨੂੰ ਬੇਨਤੀ ਆ ਵੀ ਸਵੇਰੇ 10 ਵਜੇ ਤੇ ਸ਼ਾਮ 8 ਵਜੇ ਤੋਂ ਬਾਅਦ ਫੋਨ ਨਾ ਲਾਏ, ਬਹੁਤ ਵੱਡੀ ਵੱਡੀ ਦਿੱਕਤ ਆ ਸਾਨੂੰ।
ਹਾਂਜੀ ਇਹ ਗੱਲ ਮੰਨ ਲਓ ਯਾਰ, ਠੀਕ ਹੈ, ਸੌਣਾ ਹੁੰਦਾ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ,
ਇਹ ਬਾਈ tractor 855,
ਇਹ 21 ਮਾਡਲ ਹੈ, ਇਹ ਵੀ ਸਾਡਾ PV 31 number ਹੈ।
ਇਹ ਵੀ PB 31 number. PB 31 ਵੱਧ ਨੇ ਆਪਣੇ ਕੋਲੇ, ਕਾਰਨ ਕੀ ਆ?
ਇਹ ਲੋਕਲ ਹੈ ਜੀ, ਇੱਥੇ ਸਾਡਾ ਏਰੀਆ ਲੋਕਲ ਹੈ, ਸਾਨੂੰ ਮੰਨ ਲਓ ਵੀ ਲੋਕਲ ਏਰੀਆ ਚੋਂ ਜ਼ਿਆਦਾ ਲੈਂਦੇ ਆ, ਬਾਹਰ ਅਸੀਂ ਜਾਂਦੇ ਨਹੀਂ, ਪਤਾ ਵੀ।
ਅੱਛਾ, ਸਹੀ ਗੱਲ, ਪਤਾ ਵੀ ਹੁੰਦਾ ਨਾ ਉਹਦੇ tractor ਦਾ ਵੀ ਯਾਰ ਵੀ ਉਹ ਬੰਦਾ ਕਿਵੇਂ ਆ ਨਾ।
ਹਾਂਜੀ ਹਾਂ ਹਾਂ, ਕਿਵੇਂ ਆ। ਹਾਂਜੀ ਹਾਂਜੀ, ਸਾਰੇ ਟਾਇਰ ਟੂਰ ਨਾਲ ਦੇ ਆ।
ਇਹ ਕਿਵੇਂ tractor ਬਈ? ਹਾਂਜੀ,
ਆਹ ਨਾਲ ਪਿੰਡੀ ਆਪਣਾ ਖਿਆਲਾ ਕੈਂਚੀਆਂ ਦੇ ਨਾਲ ਉੱਥੋਂ ਲਿਆ tractor.
ਹਾਂਜੀ,
ਬੰਦਿਆਂ ਦਾ ਐਡਰੈਸ ਦੇ ਦਾਂਗੇ, ਘਰੇ ਜਾ ਕੇ ਪਤਾ ਕਰਿਆ ਉਹਨੂੰ ਵੀ tractor ਦੀ ਕੀ ਗੱਲਬਾਤ ਹੈ।
ਪਤਾ ਹੈਗਾ। ਠੀਕ ਹੈ ਜੀ, ਕਿੰਨਾ ਮਾਡਲ ਬੋਲਿਆ ਹੈ?
ਇਹ 21 2021 3 ਸਪੀਡ ਹੈ ਇਹ ਵੀ,
ਲੈ ਵੀ 21 ਮਾਡਲ ਆ ਵੀ, 3 ਸਪੀਡ ਹੈਗਾ tractor ਬਈ, ਦੇਖ ਸਕਦੇ ਹੋ। ਰੰਗ ਪੇਂਟ ਦਾ ਓਰੀਜਨਲ ਆ ਜਮਾ ਬਈ ਬੁਰਸ਼।
ਸਾਰਾ ਓਰੀਜਨਲ ਆ ਬਾਈ ਜੀ, ਬੁਰਸ਼ ਵੀ ਨਹੀਂ ਹਜੇ tractor ਤੋਂ ਉੱਤੇ ਹੀ ਨਹੀਂ ਆਪਾਂ ਕੱਲ੍ਹ ਹੀ ਆਇਆ tractor ਆਪਣੇ ਕੋਲ।
ਠੀਕ ਹੈ ਜੀ, ਕਿੰਨੇ ਰੁਪਏ ਦਾ ਬਣ ਜਾਊਗਾ ਬਈ ਇਹ?
ਇਹ ਆਪਾਂ 7 ਲੱਖ ਰੁਪਏ ਦਾ ਦੇ ਦਾਂਗੇ।
ਲੈ ਵੀ 7 ਲੱਖ ਰੁਪਏ ਦਾ tractor ਬਣ ਜਾਊਗਾ। ਬਾਕੀ ਬਈ ਮੌਕੇ ਤੇ ਇਹ ਜੀ
ਇਹ ਇੰਡੋ ਫਾਰਮ ਹੈ, 30 35 22 ਮਾਡਲ ਹੈ, ਇਹ ਵੀ ਸਾਡਾ ਮਾਨਸਾ ਨੰਬਰ ਆ PB 31,
ਲੈ ਵੀ ਇਹ ਵੀ ਮਾਨਸਾ ਨੰਬਰ ਆ ਬਈ, ਦੇਖ ਸਕਦੇ ਹੋਗੇ।
38 ਹਾਰਸ ਪਾਵਰ ਚ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਰਿਵਰਸ PTO,
ਠੀਕ ਹੈ ਜੀ, ਕਿੰਨੇ ਮਾਡਲ ਬੋਲਿਆ ਸੀ ਇਹ?
ਡਬਲ ਕਲੱਚ, ਇਹ 22 ਮਾਡਲ।
ਇਹ 22 ਮਾਡਲ ਆ ਗਿਆ ਵੀ, tractor ਜਮਾ ਨਵੇਂ ਵਰਗਾ ਹੀ ਆ ਨਾ ਬਈ, ਦੇਖ ਸਕਦੇ ਹੋ ਬਈ।
ਹਾਂ, ਜਮਾ ਨਵੇਂ ਵਰਗਾ ਜੀ, ਫੁੱਲ ਜ਼ਿੰਮੇਵਾਰੀ ਇਹਦੀ ਵੀ, ਟਾਇਰ ਟੂਰ ਨਾਲ ਦੇ tractor ਦੇ।
ਪਰ ਟਾਇਰ ਟੂਰ ਨਾਲ ਦੇ ਆ ਬਈ, ਦਿਖਾ ਦੇ ਬੱਬੂ ਚਾਰੇ ਪਾਸੋਂ ਘੁੰਮ ਕੇ ਬਈ, tractor ਦੇਖ ਸਕਦੇ ਹੋਗੇ। ਹੋਰ ਇਹਦੇ ਬਾਰੇ ਜੀ, ਚੱਲਿਆ ਚੁੱਲਿਆ ਕਿੰਨਾ ਕੁ ਹੋਇਆ ਜੇ ਆਪਾਂ ਚੱਲੇ?
ਚੱਲਿਆ ਇਹ 12-1300 ਘੰਟਾ ਚੱਲਿਆ ਹੋਊਗਾ।
ਬਸ ਜੀ, ਲੈ ਵੀ 12-1300 ਘੰਟਾ ਚੱਲਿਆ ਹੋਵੇਗਾ।
ਹਾਂਜੀ ਹਾਂਜੀ।
tractor ਹੈ ਕਿਵੇਂ ਨੇ ਇੰਡੋ ਫਾਰਮ ਜੀ? ਆਪਾਂ ਇੰਡੋ ਫਾਰਮ ਜੀ।
ਇੰਡੋ ਫਾਰਮ tractor ਜਿਵੇਂ ਆਪਣੇ ਲੋਕਲ tractor ਆ ਗਏ, ਸਟੈਂਡਰਡ ਆ ਗਿਆ, ਏਸ ਆ ਗਿਆ, ਪ੍ਰੀਤ ਆ ਗਿਆ, ਉਹਨਾਂ ਨਾਲੋਂ ਸਾਰਿਆਂ ਨਾਲੋਂ ਇਹ ਚੰਗਾ tractor.
ਹਾਂਜੀ, ਹੂੰ ਹੂੰ ਠੀਕ ਹੈ ਜੀ।
ਡੀਜ਼ਲ ਖਰਚ ਆਈਸ਼ਰ ਜਿੰਨੀ ਆ, 241 ਜਿੰਨਾ ਇਹਦਾ, ਬਹੁਤ ਘੱਟ ਹੈ।
ਅੱਛਾ ਜੀ, ਲੈ ਵੀ ਐਸਰ ਜਿੰਨਾ ਖਰਚਾ ਬਈ ਦੇਖ ਸਕਦੇ ਹੋ।
ਹਾਂਜੀ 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 ਨਾਲ ਦੇ ਜੀ।
MRF ਦੇ ਟਾਇਰ ਪਾਏ ਹੋਏ ਨੇ ਨਾ। ਇਹ ਕਿੰਨੇ ਕੁ ਰੁਪਏ ਦਾ tractor ਹੈ ਜੀ?
ਇਹ ਆਪਾਂ ਮੰਗੀ ਤਾਂ ਇਹਦਾ ਕੁਛ ਦੇ ਜਾਈਏ, 4 ਲੱਖ ਰੁਪਏ ਦਾ tractor ਦੇ ਦਾਂਗੇ
ਲੈ ਵੀ ਸਿਰਫ 4 ਲੱਖ ਰੁਪਏ ਦਾ। ਨਵਾਂ ਕਿੰਨੇ ਦਾ ਆਪਣੇ ਇਹ ਨਵਾਂ?
ਨਵਾਂ tractor. ਇਹ ਨਵਾਂ ਤਾਂ 5.5 5.75 ਦਾ ਹੋਣਾ।
ਅੱਛਾ ਜੀ, ਠੀਕ ਹੈ, 4 ਲੱਖ ਦਾ ਮਿਲ ਜੂਗਾ।
ਹਾਂ ਹਾਂ, 4 ਲੱਖ ਦਾ ਦੇ ਦਾਂਗੇ।
ਠੀਕ ਹੈ ਜੀ, ਮਾਡਲ ਵੀ ਉੱਚਾ ਹੀ ਆ ਨਾ।
50,000 ਭਰ ਕੇ ਯਾਰ tractor ਦੇ ਦਾਂਗੇ, 50,000 ਡਾਊਨ ਪੇਮੈਂਟ ਦੇ ਦੇ ਬਸ ਇਹਨੂੰ।
ਲੈ ਵੀ 50,000 ਰੁਪਏ ਜੇ tractor ਤੁਸੀਂ ਲੈ ਕੇ ਜਾ ਸਕਦੇ ਹੋਗੇ, ਬਾਕੀ ਕਿਸ਼ਤਾਂ ਕਰ ਲਿਓ ਨਾ।
ਹਾਂ, ਜਿਹੜੇ ਕਿਸੇ ਨੇ ਕਿਰਾਏ ਵਾਲੇ ਨੇ, ਟਰਾਲੀ ਵਾਲੇ ਨੇ ਲਿਜਾਣਾ ਕੰਮ ਵਾਸਤੇ, ਬਹੁਤ ਵਧੀਆ ਬੈਸਟ tractor ਹੈ।
ਠੀਕ ਹੈ ਜੀ, ਠੀਕ ਹੈ ਜੀ।
38 ਹਾਰਸ ਪਾਵਰ ਹੈ ਇਹ। ਹਾਂਜੀ, ਇਹ ਵੀ 22 ਮਾਡਲ
855 ਇਹ ਬਹੁਤ ਨੇ ਆਪਣੇ ਕੋਲੇ, ਜੇ ਆਪਾਂ ਇਹਦੀ ਗੱਲਬਾਤ ਕਰੀਏ ਨਾ, ਮੈਨੂੰ ਲੱਗਦਾ ਵੀ ਲਗਭਗ 10 tractor ਹੋਣਗੇ ਆਪਣੇ ਕੋਲ ਹਨਾ, ਹੋਣਗੇ ਜੀ।
ਇਹ ਬਸ। ਹਾਂ ਹਾਂ, ਹੋਣਗੇ 10 tractor ਤਾਂ ਜੀ। ਹਾਂਜੀ ਹਾਂਜੀ, ਇਹ ਜ਼ਿਆਦਾ ਹੀ ਵਿਕਦਾ ਸਾਡੇ ਕੋਲੇ।
ਇਹ ਜ਼ਿਆਦਾ ਵਿਕਦਾ ਇਹ।
ਇਹ ਬਾਈ ਪਹਿਲਾਂ ਬੱਬੂ ਬਣਾ ਕੇ ਗਿਆ ਸੀ ਵੀਡੀਓ, ਉਦੋਂ ਵੀ ਆਪਣੇ ਕੋਲੇ 7-8 tractor ਸੀ, ਉਹ ਵੀ ਸਾਰੇ ਸੇਲ ਹੋ ਗਏ, ਇਹ ਨਵੇਂ ਆਏ ਆ ਸਾਰੇ।
ਹਾਂ ਜੀ, ਅੱਜ ਠੀਕ ਹੈ ਜੀ। ਇਹ ਕਿੰਨੇ ਮਾਡਲ ਆ ਜੀ ਹੁਣ?
ਇਹ ਵੀ 22 ਹੈ, ਇਹ 3 ਸਪੀਡ ਹੈ ਵੀ, ਲੋ ਹਾਈ ਮੀਡੀਅਮ।
ਲੈ ਵੀ 22 ਮਾਡਲ ਆ, 3 ਸਪੀਡ ਆ ਬਈ, ਦੇਖ ਸਕਦੇ ਹੋ ਬਈ।
ਹਾਂਜੀ ਹਾਂਜੀ
tractor ਬਈ ਨਵੇਂ ਵਰਗਾ ਹੀ ਪਿਆ ਨਾ ਜਮਾ ਯਾਰ, ਧੋਣ ਵਾਲਾ ਮੈਨੂੰ ਲੱਗਦਾ ਕੱਲਾ ਨਾ, ਬਾਕੀ ਓਕੇ ਆ tractor.
ਹਾਂਜੀ ਹਾਂਜੀ, ਬਸ ਇਹ ਕੱਲ੍ਹ ਹੀ ਆਇਆ tractor ਇਹ ਵੀ।
ਇਹ 5 ਸਟਾਰ ਚ ਆ ਗਿਆ ਹੈ।
ਹਾਂ ਹਾਂ ਹਾਂ,
ਠੀਕ ਹੈ ਜੀ। ਹੋਰ tractor ਬਾਰੇ ਟਾਇਰ ਟੂਰ ਕਿਵੇਂ ਨੇ ਜੀ?
ਨਾਲ ਦੇ ਆ ਦੇਖੋ 80-90 ਪੈਸੇ ਟਾਇਰ ਨਾਲ ਦੇ ਨੇ।
ਠੀਕ ਹੈ ਜੀ। ਕਿੰਨੇ ਨੰਬਰ ਟਾਇਰ ਆ ਇਹ ਜੇ? 16 ਨੰਬਰ, 16 9 28 ਹੁੰਦਾ ਹੈ ਨਾ ਜੀ।
ਇਹ 16 9 28 ਹੁੰਦਾ ਟਾਇਰ ਇਹਦਾ, 855। ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਕਿੰਨੇ ਰੁਪਏ ਦਾ ਹੋਊ tractor ਜੀ?
ਇਹ ਆਪਾਂ ਦੇ ਦਾਂਗੇ 7 ਲੱਖ ਤੇ 15,000 ਦਾ।
7 ਲੱਖ ਤੇ 15,000। ਬਾਕੀ ਬਈ ਮਾਨ ਤਾਨ ਕਰ ਦਾਂਗੇ ਆਪਾਂ, ਇਹੋ ਜਿਹੀ ਗੱਲ ਨਹੀਂ ਹੈਗੀ, ਮੌਕੇ ਤੇ ਹੋ ਜਾਊਗਾ ਜੀ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਤੇ ਇਹ ਆ ਗਿਆ ਜੀ ਫਾਰਮ ਟਰੈਕ 6055 ਜੀ,
ਇਹ 60 ਫਾਰਮ ਟਰੈਕ 6055 19 ਮਾਡਲ tractor ਹੈ ਇਹ।
19 ਮਾਡਲ tractor ਜੀ, ਇਹ ਵੀ ਮਾਨਸਾ ਨੰਬਰ ਆ ਗਿਆ ਜੀ।
ਇਹ ਵੀ ਸਾਡਾ ਮਾਨਸਾ ਨੰਬਰ ਹੀ ਹੈ, ਇਹ ਵੀ 51 ਸਰਦੂਲਗੜ੍ਹ ਦਾ ਲਾ ਲਓ।
ਠੀਕ ਹੈ ਜੀ। ਲੈ ਵੀ ਇਹ ਵੀ ਬਈ ਨੇੜੇ ਦੀ ਆ।
ਹਾਂਜੀ ਹਾਂਜੀ, ਇਹ ਅਲੱਗ ਤੋਂ ਕਲੱਚ ਵਾਲਾ ਤੇ ਝੋਟੇ ਗੇਅਰ ਵਾਲਾ।
ਠੀਕ ਆ ਜੀ।
ਆ ਟਾਇਰ ਇਹਦੇ ਬਦਲੇ ਹੋਏ ਆ ਇੱਕ ਕਿ ਨਾਲ ਦੇ?
ਇਹ ਨਾ ਪਤਾ ਜਿਹੜੇ ਆਪਣੇ ਜ਼ਿਮੀਂਦਾਰ ਤੋਂ tractor ਲਿਆ, ਉਹਨੇ ਨਵਾਂ ਲੈ ਲਿਆ, ਫਾਰਮ 60 ਹੀ ਲਿਆ, ਉਹਨੇ ਟਾਇਰ ਵੱਡੇ ਪਾਏ ਹੋਏ ਸੀ ਚੌੜੇ, ਉਹ ਆਪਾਂ ਨੂੰ ਸੋਧੇ ਰਿੰਬ ਦੇ ਗਿਆ ਨਵੇਂ।
ਹਾਂਜੀ, ਠੀਕ ਆ ਜੀ, ਠੀਕ ਆ। ਸੁਧੇ ਰਿਮ ਦੇ ਗਿਆ, ਠੀਕ ਆ, ਯਾਨੀ ਨਵੇਂ ਹੀ ਨੇ ਵੀ ਇਹ ਵੀ।
ਹਾਂ, ਨਵੇਂ ਨੇ, ਹਾਂ, ਵਿੱਚੇ ਰਿੰਬ ਵਿੱਚੇ ਟਾਇਰ।
ਠੀਕ ਆ। ਇਹ ਕਿੰਨਾ ਚੱਲਿਆ, ਕਿੰਨਾ ਹੋਇਆ ਜੀ?
ਇਹ ਮੈਨੂੰ ਲੱਗਦਾ ਵੀ ਚੱਲਿਆ ਹੋਇਆ 2000 ਦੇ ਕਰੀਬ, 18,000, 1800, 2000।
ਠੀਕ। ਕਿੰਨੇ ਦਾ ਬਣ ਜੂ tractor ਜੀ ਆਪਾਂ?
ਇਹ ਆਪਾਂ ਇਹਦੀ ਡਿਮਾਂਡ ਤਾਂ ਆਪਣੀ 6.5 ਲੱਖ ਦੀ ਆ ਤੇ 6,30,000 ਦਾ ਦੇ ਦਾਂਗੇ।
ਹਾਂਜੀ। ਲੈ ਵੀ 6,30,000 ਰੁਪਏ ਦਾ tractor ਬਣ ਜੂਗਾ ਜੀ। ਲੈ ਵੀ ਅੱਗੇ ਆ ਗਿਆ ਜੀ ਮਹਿੰਦਰਾ 235 DI।
ਇੱਕ ਸਿਲੰਡਰ ਆ ਇਹ,
ਹਾਂਜੀ, ਇੱਕ ਸਿਲੰਡਰ 'ਚ ਆ ਗਿਆ ਜੀ।
ਨਾਲ ਦੇ ਟਾਇਰ ਆ ਮਗਰਲੇ, ਚਿੱਪ ਵਾਲੀ ਕਾਪੀ ਆ, 2012, 2025 ਦੇ 12 ਤੱਕ ਪਾਸਿੰਗ ਆ, 12ਵੇਂ ਮਹੀਨੇ ਤੱਕ, ਦਸੰਬਰ ਤੱਕ।
ਠੀਕ ਹੈ ਜੀ। ਹਾਂ ਜੀ। ਪਾਸਿੰਗ ਹੈ। ਠੀਕ ਹੈ ਜੀ।
2009 ਮਾਡਲ ਆ।
2009 ਮਾਡਲ ਆ ਗਿਆ, ਪਾਸਿੰਗ ਵੀ ਹੈਗੀ ਹੈ ਜੀ, ਹਨਾ।
ਹਾਂ, ਪਾਸਿੰਗ ਵੀ ਪਈ ਆ, ਫਸਟ ਓਨਰ ਤੋਂ ਲਿਆ ਹੋਇਆ tractor, ਸਾਰੇ ਕਾਗਜ਼ ਪੱਤਰ ਓਕੇ ਆ।
ਠੀਕ ਆ, ਠੀਕ ਆ ਜੀ। ਜਾਨ ਜੂਨ ਕਿਵੇਂ ਹੁੰਦੀ ਹੈ ਇਹਦੇ ਵਿੱਚ ਜੀ ਆਪਾਂ?
ਇਹ ਜਿਵੇਂ ਹੁਣ ਕੋਈ ਬਹੁਤ ਬਹੁਤ ਜ਼ਿਆਦਾ ਜਾਨ ਹੁੰਦੀ ਆ, ਜਿਵੇਂ ਹੁਣ ਟਰਾਲੀ ਵਾਲੀਆਂ ਤੂੜੀ ਵਾਲੀਆਂ ਟਰਾਲੀਆਂ ਢੋਣੀਆਂ ਨੇ, ਉਹਦੇ ਵਾਸਤੇ ਬੈਸਟ ਆ tractor.
ਅੱਛਾ ਜੀ। ਹਾਂਜੀ, ਠੀਕ ਆ ਜੀ।
ਨਾਲ ਦੇ ਟਾਇਰ ਪਏ ਆ ਹਜੇ tractor ਦੇ,
ਟਾਇਰ ਨਾਲ ਦੇ ਹੋਇਆ, ਸਹੀ ਗੱਲ ਹੈ ਜੀ। ਇਹ ਕਿੰਨੇ ਰੁਪਏ ਦਾ ਬਣ ਜੂਗਾ ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਬਹੁਤ ਵਧੀਆ tractor ਹੈ। ਇਹ 1.5 ਲੱਖ ਰੁਪਈਆ ਮੰਗਦੇ ਆ, ਮੌਕੇ ਤੇ 10,000 ਰੁਪਈਆ ਹੋਰ ਘੱਟ ਦੇ ਦਾਂਗੇ tractor.
ਲੈ ਵੀ 1.5 ਲੱਖ ਰੁਪਈਆ ਮੰਗਦੇ ਨੇ ਬਾਈ, ਮੌਕੇ ਤੇ ਬਾਈ 10,000 ਰੁਪਈਆ ਡਾਊਨ ਹੋ ਜਾਊਗਾ, ਲੈ ਕੇ ਜਾ ਸਕਦੇ ਹੋਗੇ। 3630 ਆ ਗਿਆ ਜੀ, ਨਿਊ ਹਾਲੈਂਡ ਪਲੱਸ ਵਾਲਾ ਹੈ।
ਇਹ ਪਲੱਸ ਹੈ, 3 ਸਪੀਡ ਹੈ ਇਹ, ਲੋ ਹਾਈ ਮੀਡੀਅਮ ਵਾਲਾ, 55 HP ਵਾਲਾ, MRF ਦਾ ਚੌਕੜਾ ਨਵਾਂ tractor ਦੇ ਦਿਖਾ ਦੇ ਬਾਈ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ। ਟਾਇਰ ਨਵੇਂ ਪਏ ਹੋਏ ਨੇ।
ਹਾਂਜੀ,
ਠੀਕ ਹੈ ਜੀ। ਇੰਜਣ ਦਿਖਾ ਦਿਓ ਨਾ, ਇੰਜਣ ਜਮਾ ਸਾਫ਼ ਪਿਆ ਬਾਈ ਹਨਾ।
ਜਮਾ ਸਾਰਾ 3 ਸਪੀਡ, PB 13 number ਹੈ।
ਇਹ 3 ਸਪੀਡ ਚ ਆ ਗਿਆ ਵੀ, PB 13 number ਆ ਗਿਆ। ਲੈ ਵੀ ਸੰਗਰੂਰ ਦਾ ਨੰਬਰ ਆ ਬਈ, 55 ਔਰ ਪਾਵਰ ਚ ਆ ਗਿਆ ਬਈ ਹਨਾ।
ਹਾਂਜੀ ਹਾਂਜੀ।
ਹੋਰ tractor ਬਾਰੇ ਕੁਛ ਜੀ? ਚੱਲਿਆ ਕਿੰਨਾ ਕੁ ਹੋਇਆ, ਚੱਲਣ ਦੀ ਗੱਲਬਾਤ ਕਰੀ?
ਚੱਲਿਆ ਤਾਂ ਦੇਖੋ ਪੁਰਾਣਾ tractor ਹੈ, ਬਹੁਤ ਸਾਲ ਹੋ ਗਏ, ਮੀਟਰ ਤਾਂ ਨਹੀਂ ਚੈੱਕ ਕਰਿਆ।
ਪੁਰਾਣਾ। ਠੀਕ ਹੈ ਜੀ। ਕਈ ਵਾਰ ਖੜ ਖੁੜ ਵੀ ਜਾਂਦਾ ਨਾ।
ਮੂੰਹ ਜ਼ਿੰਮੇਵਾਰੀ ਵਾਲਾ tractor, ਆਪਾਂ ਜ਼ਿੰਮੇਵਾਰੀ ਦੇ ਦਾਂਗੇ, ਬਾਹ ਕੇ ਚਲਾ ਕੇ ਲਿਜਾ ਸਕਦੇ।
ਠੀਕ ਹੈ, ਠੀਕ ਹੈ। ਦਿੱਕਤ ਤਾਂ ਨਹੀਂ ਕੋਈ? ਜੇ ਆਪਾਂ ਦਿੱਕਤ ਕੋਈ ਨਹੀਂ ਆਊਗੀ ਜੀ।
ਨਾ ਨਾ ਨਾ, ਕੋਈ ਦਿੱਕਤ ਨਹੀਂ 1% ਵੀ।
ਠੀਕ ਹੈ ਜੀ, ਗਾਰੰਟੀ ਹੋਊ ਆਪਣੇ ਵੱਲੋਂ।
ਹਾਂਜੀ ਹਾਂਜੀ, ਗਾਰੰਟੀ ਹੋਊ ਆਪਣੀ। ਹਾਂਜੀ,
ਲੈ ਮਿੱਤਰੋ ਦੇਖ ਸਕਦੇ ਹੋਗੇ। ਇਹ ਕਿਵੇਂ ਬਾਈ, ਰੇਟ ਕਿਵੇਂ ਲੱਗੂ ਇਹਦਾ?
ਇਹਦਾ ਆਪਾਂ 4,55,000 ਮੰਗਦੇ ਆ, 4.25 ਲੱਖ ਦਾ 20,000 ਦਾ ਦੇ ਦਾਂਗੇ tractor.
ਲੈ ਵੀ ਮਿੱਤਰੋ ਇਹ ਵੀ ਲੈ ਕੇ ਜਾ ਸਕਦੇ ਹੋਗੇ। 855 ਇੱਕ ਹੋਰ ਆ ਗਿਆ।
22 ਮਾਡਲ।
ਇਹ ਤਾਂ ਬਹੁਤ ਖੜੇ ਨੇ ਬਈ, ਇਹ ਤਾਂ ਕਿੰਨੇ ਮਰਜ਼ੀ ਲੈ ਜਾਓ ਆ ਕੇ ਬਈ।
ਹਾਂ ਹਾਂ ਹਾਂ, ਜਿੰਨੇ ਮਰਜ਼ੀ ਜੀ,
ਹਾਂ, ਉਹ ਦੇਖ ਸਕਦੇ ਹੋ ਬਈ, ਲਾਲ ਲਾਲ ਹੋ ਪਈ ਆ ਸਾਰੀ। ਦੱਸੋ ਇਹਦੇ ਬਾਰੇ ਜੀ।
ਵਾਧੂ ਵਾਧੂ ਵਾਧੂ। ਇਹ ਵੀ 22 ਮਾਡਲ ਆ, 3 ਸਪੀਡ ਆ, ਲੋ ਹਾਈ ਮੀਡੀਅਮ ਆ, ਮਾਨਸਾ ਸਾਡਾ ਨੰਬਰ ਆ ਲੋਕਲ।
ਠੀਕ ਹੈ ਜੀ, ਮਾਨਸਾ ਦਾ ਨੰਬਰ ਹੈ ਇਹ।
ਹਾਂ, ਹੋਰ ਵੀ tractor ਖੜੇ ਆ ਅੰਦਰ, ਵੈਸੇ ਸਾਰੀ ਵੈਰਾਈਟੀ ਆ।
ਠੀਕ ਹੈ ਜੀ। ਟਾਇਰ ਠੀਕ ਹੈ ਜੀ। ਟਾਇਰ ਟੂਰ ਕਿਵੇਂ ਨੇ ਇਹਦੇ ਜੀ?
ਨਾਲ ਦੇ ਟਾਇਰ 80 85 ਪੈਸੇ, ਜਿੰਨੇ ਵੀ ਆਪਣੇ ਵੀਡੀਓ 'ਚ ਦੀਂਦੇ, ਆਪਾਂ ਐਵੇਂ ਕਹਿ ਦਈਏ ਵੀ ਜ਼ਿਆਦੇ ਆ ਜਾਂ ਘੱਟ ਆ।
ਤੇ ਇਹ ਵੀ 80 85 ਪੈਸੇ ਨਾਲ ਦੇ। ਇਹ ਮਾਡਲ ਕਿੰਨਾ ਹੋਊਗਾ ਜੀ?
ਇਹ 22 ਮਾਡਲ ਆ ਜੀ, 2022।
ਲੈ ਵੀ 22 ਮਾਡਲ ਆ ਬਈ, ਦੇਖ ਸਕਦੇ ਹੋ ਨਾ। tractor ਦੀ ਕੰਡੀਸ਼ਨ ਬਈ ਵਧੀਆ ਪਈ ਹੈਗੀ। ਤੇ ਆ ਜਾਓ ਬਈ, ਇੱਧਰ ਨੂੰ ਆ ਜਾਓ ਮਾੜਾ ਜਿਹਾ। ਤੇ ਹੋਰ ਇਹਦੇ ਬਾਰੇ ਕੁਛ ਜੀ?
ਬਸ ਠੀਕ ਆ tractor, ਬਹੁਤ ਵਧੀਆ tractor ਹੈ, ਸਾਰਾ ਓਰੀਜਨਲ ਆ।
ਰੰਗ ਪੇਂਟ ਦਾ ਬਈ ਸਾਫ ਆ ਨਾ। ਹੇਠੋਂ ਦਿਖਾ ਦੇ ਬੱਬੂ ਬਈ ਹਨਾ, ਕਈ ਵਾਰ ਹੁੰਦਾ ਅਗਲੇ ਨੂੰ ਵੀ ਸਾਫ ਪਿਆ ਜਮਾਂ।
ਨਾ ਜਿੰਨਾ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ ਜਾਂ ਦਿਖਾਵਾਂਗੇ, ਉਨੀ ਮਿਲੂ ਆਪਣੇ ਕੋਲੇ।
ਹਾਂ, ਉਨੀ ਮਿਲੂਗਾ ਜੀ। ਕਿੰਨੇ ਰੁਪਏ ਦਾ ਬਣ ਜੂਗਾ ਜੀ ਇਹ?
ਸਪੈਸ਼ਲ ਅਗਲਾ ਲਾਂਭਾ ਦੇ ਦੇ ਫੋਨ ਲਾ ਕੇ ਵੀ ਯਾਰ ਫਰਕ ਨਿਕਲਿਆ ਗੱਲ 'ਚ, ਜਾਂ ਰੇਟ 'ਚ ਜਾਂ tractor 'ਚ।
ਹਾਂ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆਪਾਂ ਦੇ ਦਾਂਗੇ 7,40,000 ਦਾ।
ਕਿੰਨੇ ਰੁਪਏ ਦਾ ਬਣ ਜੂਗਾ ਬਈ ਇਹ? ਲੈ ਵੀ 7,40,000 ਰੁਪਏ ਦਾ ਨਾ। ਬਾਕੀ ਬਈ ਮਾਨਤਾਨ ਬਈ ਕਰੂਗਾ।
ਹਾਂਜੀ ਹਾਂਜੀ, ਮਾਨਤਾਨ ਕਰ ਦਿਆਂਗੇ।
ਹਾਂ, ਇਹ ਜੀ farm track.
ਇਹ 12 ਮਾਡਲ ਹੈ, PB 13 number ਆ ਸੰਗਰੂਰ ਦਾ, EPI।
ਲੈ ਵੀ ਸੰਗਰੂਰ ਦਾ। ਹਾਂ ਜੀ, ਇਹ ਕਿੰਨੇ ਸਿਲੰਡਰ 'ਚ ਆ ਗਿਆ?
ਕਿਤੇ ਵੀ ਕਲਮ ਨਹੀਂ ਲੱਗੀ tractor ਤੇ।
ਇਹ ਕਿੰਨੇ ਸਿਲੰਡਰ 'ਚ ਆ ਗਿਆ ਬਈ? ਇਹ 3 ਸਿਲੰਡਰ 'ਚ ਆ ਗਿਆ ਜੀ।
ਇਹ 3 ਸਿਲੰਡਰ ਹੁੰਦਾ। ਹਾਂ ਹਾਂ ਹਾਂ
ਤੇ ਮਿੱਤਰੋ ਦੇਖ ਸਕਦੇ ਹੋਗੇ tractor ਸਾਫ਼ ਪਿਆ ਬਈ ਜਮਾਂ ਹਨਾ, ਟਾਇਰ ਟੂਰ ਵੀ ਸਾਫ਼ ਪਏ ਨਾ, ਇਹ ਗੱਲ ਨਹੀਂ। ਕਿੰਨੇ ਪੈਸੇ ਹੋਣਗੇ ਟਾਇਰ ਬਈ ਇਹਦੇ?
ਹਾਂਜੀ ਹਾਂਜੀ। ਟਾਇਰ ਹੋਣਗੇ 80 ਕੁ ਪੈਸੇ।
80 ਕੁ ਪੈਸੇ ਟਾਇਰ ਜੀ।
ਹਾਂਜੀ ਹਾਂਜੀ। 12 ਮਾਡਲ ਹੈ।
ਹੋਰ tractor ਬਾਰੇ ਕੁਛ ਜੀ?
ਉਹ ਠੀਕ ਆ tractor, ਵਧੀਆ ਟੌਪ ਦਾ tractor ਹੈ, ਕਿਤੇ ਵੀ ਕਲਮ ਨਹੀਂ ਲੱਗੇ, ਸਾਰਾ ਓਰੀਜਨਲ ਹੈ, ਚਲਾ ਕੇ ਵਾਹ ਕੇ ਲੈ ਜੇ ਬੰਦਾ।
ਹਾਂ, ਸਾਰਾ ਓਰੀਜਨਲ ਆ। ਠੀਕ ਹੈ। ਲੈ ਵੀ 12 ਮਾਡਲ ਆ ਮਿੱਤਰੋ, ਦੇਖ ਸਕਦੇ ਹੋਗੇ। ਕੀ demand ਹੈ ਇਹਦੀ?
EPI 4.35 ਮੰਗਦੇ ਆ, 4 ਲੱਖ ਰੁਪਏ ਦਾ tractor ਛੱਡ ਦਿਆਂਗੇ ਜੀ।
ਲੈ ਵੀ 35,000 ਰੁਪਿਆ ਬਾਈ ਲੈਸ ਕਰ ਦੂਗਾ।
ਇਹ ਨਾ ਇੱਕ ਇਹਦੇ ਚ ਆਪਾਂ ਪਹਿਲਾਂ ਦਿੱਤੀ ਸੀਗੀ, ਆਪਾਂ ਪਹਿਲਾਂ ਵਾਲੀ ਵੀਡੀਓ 'ਚ ਆਫਰ ਦਿੱਤੀ ਸੀ, ਇਹਦੀ ਵੀ ਆਪਾਂ ਟੈਂਕੀ ਭਰਾ ਕੇ ਦੇਵਾਂਗੇ ਜੇ ਕੋਈ ਵੀਰ ਕਿਸਾਨ ਲੈ ਕੇ ਜਾਊ, ਸਾਹਮਣੇ ਪੰਪ ਹੈ।
ਹਾਂਜੀ ਠੀਕ ਹੈ। ਬਾਕੀਆਂ ਦੀ ਬਾਈ?
ਨਹੀਂ ਬਾਕੀਆਂ ਦੀ ਨਹੀਂ, ਇਹ ਤੇ ਆਫਰ ਦਿੱਤੀ ਆ।
ਬਾਕੀਆਂ ਨਾਲ ਕਾਹਤੋਂ ਦਰਿਆਤ ਕਰਦੇ?
ਨਹੀਂ ਨਹੀਂ, ਇਹ ਤੇ ਆਫਰ ਦਿੱਤੀ ਹੋਈ ਆਪਾਂ, ਇਹ ਤੇ ਆਫਰ ਦਿੱਤੀ ਹੋਈ ਆ, ਸਾਹਮਣੇ ਪੰਪ ਹੈ।
ਇਹ ਤੇ ਆਫਰ ਆ ਇਕੱਲੇ ਤੇ। ਲੈ ਵੀ ਇਹ tractor ਹੀ ਬਾਈ ਟੈਂਕੀ।
ਪਹਿਲਾਂ ਵੀ ਆਪਣੇ ਕੋਲੇ 36-30 tractor ਦੇ ਆਫਰ ਦਿੱਤੀ ਸੀਗੀ, ਉਹ ਬਾਈ ਆਏ ਸੀ, ਉਹਨਾਂ ਨੂੰ ਟੈਂਕੀ ਭਰਾ ਕੇ tractor ਦੇ ਦਿੱਤਾ।
ਹਾਂਜੀ, ਹੁਣ ਇਹ ਤੇ ਆਫਰ ਆ ਇਕੱਲੇ ਤੇ।
ਹਾਂ, ਇਹ ਤੇ ਇਕੱਲੇ ਤੇ ਆਫਰ ਹੈ।
ਲੈ ਵੀ ਟੈਂਕੀ ਫੁੱਲ ਕਰਕੇ ਦੇਣਗੇ ਬਾਈ ਜਿਹੜਾ ਬਾਈ tractor ਲੈ ਜਾਓ।
ਹਾਂਜੀ ਹਾਂਜੀ
ਇੱਕ PB 31 ਹੋਰ ਆ ਗਿਆ ਜੀ, 855 ਜੀ, ਇਹ ਵੀ 21 ਮਾਡਲ ਆ ਜੀ।
ਹਾਂਜੀ ਹਾਂਜੀ। ਇਹ ਵੀ 21 ਮਾਡਲ ਹੈ।
ਲੈ ਵੀ ਰਿਵਰਸ PTO ਗਾ, ਦੇਖ ਸਕਦੇ ਹੋ ਵੀ ਟਾਇਰ ਹੈਗੇ ਨੇ ਇਹਦੇ ਵੀ 80 ਕੁ ਪੈਸੇ ਟਾਇਰ ਹੋਣਗੇ, ਟਾਇਰ ਸਾਫ਼ ਹੁੰਦੇ ਨੇ ਬਈ ਸਾਰੇ ਨਾ ਆਪਣੇ।
ਹਾਂ ਹਾਂ ਹਾਂ, 80 ਕੁ ਪੈਸੇ ਟਾਇਰ ਹੈਗੇ ਆ। ਹਾਂਜੀ ਹਾਂ।
ਹੋਰ ਕੁਛ tractor ਬਾਰੇ ਜੀ?
ਇਹ 7 ਲੱਖ ਰੁਪਏ ਦਾ ਦੇ ਦਾਂਗੇ ਹਾਂ ਨਾ ਚ।
ਠੀਕ ਹੈ ਜੀ।
ਹਾਂਜੀ। ਨਹੀਂ ਨਹੀਂ, ਇਹ ਤਾਂ ਲੈਮੀਨੇਸ਼ਨ ਹੋਏ ਹੋਏ ਆ ਮਗਰਾਟ, ਲੈਮੀਨੇਟ ਹੋਏ ਹੋਏ ਆ ਮਗਰਾਟ, ਵਧੀਆ ਚੌਂਕੀ ਬੰਦੇ ਕੋਲੇ ਸੀ ਕਿਸੇ ਕੋਲੇ।
ਆਹ ਰੰਗ ਇਹਦਾ ਕਿਵੇਂ? ਅੱਛਾ ਠੀਕ ਹੈ, ਲੈਮੀਨੇਸ਼ਨ ਹੋਇਆ ਹੋਇਆ ਜੀ। ਠੀਕ ਹੈ। ਲੈ ਵੀ 7 ਲੱਖ ਰੁਪਏ ਦਾ ਬਣ ਜੂਗਾ।
ਹਾਂ ਹਾਂ, 7 ਲੱਖ ਦਾ ਦੇ ਦਾਂਗੇ।
ਲੈ ਵੀ 7 ਲੱਖ ਦਾ ਬਣ ਜੂਗਾ। ਤੇ ਇੱਧਰ ਆਇਆ ਬੱਬੂ, ਹੋਰ ਆ ਗਏ ਦੋ ਹੋਰ ਆ ਗਏ ਨਾ। ਇਹ ਕਿੰਨਾ ਮਾਡਲ ਆ?
ਇਹ 10 ਮਾਡਲ ਹੈ, ਸਿੰਗਲ ਪੰਪ ਵਾਲਾ, ਰਿਵਰਸ PTO, power steering.
ਹਾਂਜੀ ਹਾਂਜੀ।
ਇਹ ਵੀ ਇੱਕ ਕੋਈ ਸ਼ੌਂਕੀ ਬੰਦਾ ਹੁੰਦਾ, ਇਹਦੀ ਗੱਲ ਹੋਰ ਨੋਟ ਕਰਾ ਦੇ ਦਰਸ਼ਕਾਂ ਨੂੰ।
10 ਮਾਡਲ ਜੀ। ਹਾਂ,
PV 51 0855 number ਹੈ ਇਹਦਾ,
PV 51।
0855, 855 ਨੰਬਰ ਆ tractor ਦਾ।
ਲੈ ਵੀ 8। ਠੀਕ ਹੈ ਜੀ।
ਕਿਸੇ ਨੇ ਸ਼ੌਂਕ ਪੂਰਾ ਕਰਨਾ, 855 ਨੰਬਰ ਆ tractor.
ਠੀਕ ਹੈ, ਮਹਿੰਗਾ ਤਾਂ ਨਹੀਂ ਕਰਤਾ ਫਿਰ ਵੀ?
ਨਹੀਂ ਨਹੀਂ, ਮਹਿੰਗਾ ਨਹੀਂ, ਜਮਾ ਸੇਮ ਰੇਟ ਆ, ਜਿਹੜਾ ਰੇਟ ਮਾਰਕੀਟ 'ਚ ਉਹੀ ਆ।
ਹਾਂ, ਕਿੰਨਾ ਰੇਟ ਆ ਇਹਦਾ? 10 ਮਾਡਲ ਆ, ਦੇਖ ਕੇ ਲਾਈ।
ਇਹ 10 ਮਾਡਲ ਹੈ, ਇਹ 3.5 ਲੱਖ ਦਾ ਦੇ ਦਾਂਗੇ ਆਪਾਂ।
ਲੈ ਵੀ 3.5 ਲੱਖ ਰੁਪਏ ਦਾ 10 ਮਾਡਲ tractor ਆ ਮਿੱਤਰੋ, ਸਾਫ਼ ਪਿਆ tractor, ਇਹੋ ਜਿਹੀ ਗੱਲ ਨਹੀਂ ਹੈਗੀ ਨਾ।
ਹਾਂ ਹਾਂ, ਜੇ ਕਿਸੇ ਨੇ ਸ਼ੌਂਕੀ ਬੰਦੇ ਨੇ ਵੀ ਯਾਰ ਉਹੀ tractor ਆ, ਉਹੀ ਨੰਬਰ ਆ ਤੇ ਆਪਾਂ ਲੈਣਾ, ਤੇ ਆਪਾਂ ਦੇ ਦਾਂਗੇ।
ਹਾਂ ਹਾਂ ਜੀ, ਠੀਕ ਹੈ ਜੀ।
ਹਾਂ
ਲੈ ਵੀ 855 ਤੇ ਨੰਬਰ ਵੀ 855 ਬਈ।
ਹਾਂਜੀ ਹਾਂਜੀ, 10 ਮਾਡਲ।
ਇਹ ਬਾਈ ਇਹ ਕਿੱਥੇ ਦਾ ਨੰਬਰ ਇਹਦਾ?
ਇਹ 22 ਮਾਡਲ ਹੈ, ਇਹ ਵੀ PV 31 ਹੈ ਸਾਡਾ, ਸਾਡਾ ਆਪਦਾ,
ਇਹ ਵੀ PB 31 ਆ। ਲੈ ਵੀ 22 ਮਾਡਲ ਆ ਬਈ, ਦੇਖ ਸਕਦੇ ਹੋ ਨਾ,
ਇਹ ਸਾਡਾ ਆਪਦਾ ਘਰ ਦਾ tractor ਹੈ, ਘਰ ਵਾਲਾ tractor ਹੈ ਲੋ।
ਘਰ ਦਾ tractor ਹੈ।
ਹਾਂ, ਬਸ ਇਹ ਹੁਣ ਇਹਨੂੰ ਸੇਲ ਤੇ ਲਾਤਾ।
ਚੱਲਿਆ ਕਿੰਨਾ ਕੁ ਹੋਇਆ ਬਈ? ਆ ਜਾ ਪੈਣਾ।
ਇਹ 12-1300 ਘੰਟਾ ਚੱਲਿਆ ਬਸ।
ਲੈ ਵੀ 1200-1300 ਘੰਟਾ ਚੱਲਿਆ ਹੋਇਆ ਬਈ, 22 ਮਾਡਲ ਆ।
ਬੱਬੂ ਨੂੰ ਦਿਖਾ, ਕੋਈ ਵੀ ਨਟ ਸਾਰੇ ਸੀਲਡ ਆ tractor, ਇੱਕ ਨੰਬਰ ਹੈ ਜਮਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਦਿਖਾ ਦੇ ਚਾਰੇ ਪਾਸੋਂ ਬਈ, MRF ਦੇ ਟਾਇਰ ਨੇ, ਦੇਖ ਸਕਦੇ ਹੋਗੇ, 16 ਨੰਬਰ ਹੈ ਨਾ।
ਹਾਂ ਹਾਂ,
ਇਹ ਕਿੰਨੇ ਰੁਪਏ ਦੇਣਾ ਬਈ?
ਇਹ ਆਪਾਂ 7.25 ਲੱਖ ਦਾ ਦੇ ਦਾਂਗੇ, ਮੌਕੇ ਤੇ ਮਾਨਤਾਨ ਕਰ ਦਾਂਗੇ।
ਲੈ ਵੀ 7.25 ਲੱਖ ਰੁਪਏ ਦੇ ਦੇਣਗੇ ਬਾਈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ। ਅੱਗੇ ਬਾਈ ਇਹ
ਇਹ ਜੋਵੋ ਆ 585 22 ਮਾਡਲ।
ਲੈ ਵੀ 22 ਮਾਡਲ ਜੋਬੋ।
ਹਾਂਜੀ ਹਾਂਜੀ, 3 ਸਪੀਡ।
ਇੱਕ ਨੋਵੋ ਹੁੰਦਾ ਨਾ ਵਿੱਚ?
ਆਹ ਉਹ ਨੋਵੋ ਹੁੰਦਾ, ਉਹ ਅਰਜਨ ਹੁੰਦਾ।
ਅੱਛਾ, ਉਹ ਅਰਜਨ ਚ ਹੁੰਦਾ ਨਾ।
ਹਾਂ, ਇਹ 3 ਸਪੀਡ ਆ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, IPTO, ਨਾਲ ਦੇ ਟਾਇਰ ਆ, 22 ਮਾਡਲ, ਮਾਨਸਾ ਨੰਬਰ।
ਠੀਕ ਹੈ। ਲੈ ਵੀ ਠੀਕ ਹੈ, ਮਾਨਸਾ।
5.5 ਲੱਖ ਦਾ ਦੇ ਦਾਂਗੇ ਹਾਂ ਜਾਂ ਨਾ ਚ, ਤੇ ਰੁਪਈਆ 25,000 ਲੈ ਕੇ ਆ ਜੇ ਅਗਲਾ ਤੇ tractor ਦੇ ਦਾਂਗੇ ਜੀ।
5.5। ਤਾਂ ਵੀ 25,000 ਰੁਪਇਆ ਲੈ ਕੇ ਆ ਜਾਓ ਤੇ ਆਹ tractor ਲੈ ਜਾਓ ਬਾਈ, ਹਨਾ?
ਹਾਂ, 25,000 ਰੁਪਈਆ ਦੇ ਕੇ tractor ਲੈ ਜਾਓ, ਬਾਕੀ ਲੋਨ ਕਰਾ।
ਬਾਕੀ ਲੋਨ ਹੋ ਜਾਊਗਾ ਜੀ।
ਲੋਨ ਵੀ ਨਹੀਂ ਜ਼ਿਆਦਾ, ਬਸ ਐ ਨਹੀਂ ਵੀ ਕੋਈ ਵਿਆਜ ਆਪਾਂ ਜ਼ਿਆਦਾ ਲਾ ਦਾਂਗੇ, ਵਿਆਜ ਵੀ ਜਮਾ ਦੇਖ ਕੇ ਬੰਦਾ ਕਿਸ਼ਤਾਂ ਬਣਵਾ ਲੇ।
ਹਾਂ ਜੀ। ਇੱਕ ਆ PB 31 ਹੋਰ ਆ ਗਿਆ।
ਇਹ ਮਾਨਸਾ ਨੰਬਰ, ਫਾਰਮ 60 22 ਮਾਡਲ ਹੈ tractor.
ਹਾਂ ਜੀ। ਫਾਰਮ 60 22 ਮਾਡਲ, ਸੱਤਰੀ ਲੱਗੀ ਹੋਈ ਆ ਬਾਈ, ਦੇਖ ਸਕਦੇ ਹੋ ਨਾ।
ਹਾਂਜੀ ਹਾਂਜੀ, ਫਾਈਬਰ ਵਾਲੀ।
tractor ਪੂਰਾ ਸਾਫ਼ ਪਿਆ ਬਾਈ, ਇੰਜਨ ਗੇਅਰ ਓਕੇ ਹੁੰਦਾ ਜਮਾ, ਜ਼ਿੰਮੇਵਾਰੀ ਆ ਬਾਈ।
ਹਾਂ ਹਾਂ, ਜਮਾ ਓਕੇ ਓਕੇ ਜੀ, ਜ਼ਿੰਮੇਵਾਰੀ ਆਪਣੀ। ਹਾਂਜੀ ਹਾਂਜੀ
60 ਆ ਬਾਈ ਫਾਰਮ ਟਰੈਕ ਦੇਖ ਸਕਦੇ ਹੋਗੇ, ਟਾਇਰ ਟੂਰ ਬਾਈ ਸਾਫ਼ ਪਏ ਨੇ ਜਮਾ।
ਹਾਂਜੀ।
ਕਿੰਨੇ ਰੁਪਏ ਦਾ ਬਣ ਜੂਗਾ ਜੀ ਇਹ ਆਪਣਾ?
ਇਹ ਆਪਾਂ 7 ਲੱਖ ਡਿਮਾਂਡ ਕਰਦੇ ਆ, ਮੌਕੇ ਤੇ 20,000 25,000 ਡਿਸਕਾਊਂਟ ਕਰ ਦਿਆਂਗੇ।
ਅੱਛਾ ਜੀ।
ਜੇ ਤੇਰੀ ਵੀਡੀਓ ਕੋਈ ਸ਼ੇਅਰ ਕਰਕੇ ਉਹ 5,000 ਰੁਪਇਆ ਹੋਰ ਕਰ ਦਾਂਗੇ ਡਿਸਕਾਊਂਟ।
ਲੈ ਵੀ ਆ ਤਾਂ ਫ੍ਰੀ ਵਾਲਾ ਕੰਮ ਆ, ਉਹ ਤਾਂ ਕਰ ਦਿਓ ਨਾ।
ਹਾਂ, ਇਹ ਬਾਈ ਜੀ ਸੇਲ ਹੋ ਗਿਆ tractor ਅੱਜ।
ਇਹ ਸੇਲ ਹੋ ਗਿਆ ਜੀ।
ਤੇ ਇਹ 735 ਆ ਬਾਹਰ ਪੰਪ ਵਾਲਾ, ਇਹ ਵੀ tractor ਦੇ ਵਿੱਚ ਕਿਸੇ ਚ ਕੱਟ ਕੇ ਆਇਆ ਸੀ ਆਪਣੇ ਕੋਲੇ ਬਸ ਤਿਆਰ ਕਰਨ ਵਾਸਤੇ।
ਹਾਂਜੀ ਠੀਕ ਹੈ ਜੀ। ਕਿੰਨੇ ਮਾਡਲ ਆ ਇਹ?
ਇਹ 99 ਆ।
99 ਮਾਡਲ ਆ। ਠੀਕ ਹੈ।
ਹਾਂ, 13 6 28 ਵਾਲੇ ਟਾਇਰ ਆ ਇਹਦੇ ਮਗਰਲੇ।
ਲੈ ਵੀ 99, ਠੀਕ ਆ, 13 ਨੰਬਰ ਆ ਗਿਆ।
1,60,000 ਦਾ ਦੇ ਦਾਂਗੇ ਬਸ ਹਾਂ ਨਾ ਚ।
ਲੈ ਵੀ 1 ਲੱਖ ਤੇ
ਕੋਈ ਟਰਾਲੀਆਂ ਟਰੂਲੀਆਂ ਵਾਲਾ ਬਾਈ ਆ ਜਾਂਦਾ, ਵਧੀਆ ਬਾਹੀ ਵਾਲਾ tractor, ਇੰਜਨ ਗੇਅਰ ਦਾ ਪੂਰਾ ਚੰਗਾ, ਜ਼ਿੰਮੇਵਾਰੀ ਵਾਲਾ।
ਲੈ ਵੀ ਜਿਹੜੇ ਮੇਰੇ ਵੀਰਾਂ ਕੋਲੇ ਘੱਟ ਪੈਸੇ ਨੇ ਤਾਂ ਉਹ ਵੀ ਲੈ ਕੇ ਜਾ ਸਕਦੇ ਹੋ ਨਾ।
ਬਾਈ ਲੈ ਗਿਆ 855 ਉੱਚਾ ਮਾਡਲ, ਕਟਾ ਕੇ ਦੇਗਾ, ਚੰਗਾ tractor.
ਇਹ ਬਾਈ ਪ੍ਰੀਤ ਦਾ ਇੱਕੋ ਹੀ ਆ ਇਹਦਾ ਆਪਣੇ ਕੋਲ ਹਨਾ।
ਇਹ 20 ਮਾਡਲ ਹੈ। ਹਾਂ ਹਾਂ, ਇੱਕੋ ਆ।
ਇਹ 20 ਮਾਡਲ ਆ ਪ੍ਰੀਤ ਦਾ ਬਾਈ, ਦੇਖ ਸਕਦੇ ਹੋਗੇ। ਇਹ tractor ਬਾਈ ਕਿਵੇਂ ਆਏਗਾ?
ਸੈਂਟਰ ਗੇਅਰ ਵਾਲਾ tractor ਹੈ, ਵਧੀਆ tractor ਹੈ ਟੌਪ ਦਾ।
ਹਾਂਜੀ ਠੀਕ ਹੈ ਜੀ।
ਤੇ ਟਾਇਰ ਟੂਰ ਤਾਂ ਦੇਖ ਨਾਲ ਦੀ ਆ, ਤੁਹਾਨੂੰ ਦੱਸੀ ਜਾਂਦੇ ਆ ਜਿੰਨੇ ਕੁ ਦੀਂਦੇ ਆ ਵੀਡੀਓ ਦੇ ਵਿੱਚ। ਤੇ 4 ਲੱਖ ਰੁਪਏ ਦਾ tractor ਇਹ ਆਪਾਂ ਦੇ ਦਿਆਂਗੇ।
ਠੀਕ ਹੈ ਜੀ। ਠੀਕ ਆ ਜਾਓ, ਬਾਹਰ ਨੂੰ ਆ ਜਾਓ ਬਾਈ। ਲੈ ਵੀ ਮਿੱਤਰੋ, ਇਹ ਸੀਗੇ tractor, ਲਗਭਗ ਤੁਹਾਨੂੰ 25 ਤੋਂ 30 tractor ਦਿਖਾਤੇ ਨਾ, ਤੁਸੀਂ ਕੋਈ ਵੀ tractor ਲੈ ਕੇ ਜਾ ਸਕਦੇ ਹੋ। ਤੇ ਜੇ ਤੁਹਾਡੇ ਕੋਲੇ ਵੀ ਪੈਸੇ ਘੱਟ ਨੇ ਤਾਂ ਤੁਸੀਂ ਇਹਨਾਂ ਵਿੱਚ ਕੋਈ ਵੀ tractor ਲੋਨ ਤੇ ਲੈ ਕੇ ਜਾ ਸਕਦੇ ਹੋ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਕੋਈ tractor ਇਹੋ ਜਿਹਾ ਤਾਂ ਨਹੀਂ ਹੈਗਾ ਜਿਹਤੇ ਹੁੰਦਾ ਨਾ ਹੋਵੇ ਲੋਨ ਬਾਈ?
ਬਸ ਆਪਣੇ 10 ਮਾਡਲ ਤੋਂ ਉੱਤੇ ਹੀ ਨੇ ਸਾਰੇ tractor,
10 ਮਾਡਲ ਉੱਤੇ ਹੀ ਨੇ।
ਹਾਂ
ਲਗਭਗ 10 ਤਾਂ ਉੱਤੇ ਉੱਤੇ ਹੀ ਲੋਨ ਹੁੰਦਾ।
ਹਾਂ, 90% ਸਾਰੇ ਤੇ ਹੋ ਜਾਊਗਾ ਲੋਨ ਇਹ।
90% ਹੈਗਾ, ਸਾਰੇ tractor ਹੋ ਹੀ ਜਾਣਗੇ 90 95%। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਉਣਾ ਕਿੱਥੇ ਪਊਗਾ ਹੁਣ ਇੱਕ ਵਾਰੀ ਆਪਾਂ ਫੇਰ?
ਇਹ ਮਾਨਸਾ ਕੈਂਚੀਆਂ ਬਰਨਾਲਾ ਬਾਈਪਾਸ ਦੇ ਨਾਲ ਆਪਣਾ ਸ਼ੋਰੂਮ ਹੈ,
ਹਾਂਜੀ। ਠੀਕ ਠੀਕ ਹੈ ਜੀ।
ਸੰਦੀਪ ਪੰਪ ਦੇ ਸਾਹਮਣੇ।
ਸੰਦੀਪ ਪੰਪ ਸਾਹਮਣੇ, ਪੁਰਾਣਾ ਪੰਪ ਹੈ ਬਹੁਤ, ਸੰਦੀਪ ਪੰਪ ਦੇ ਸਾਹਮਣੇ।
ਸੰਦੀਪ ਪੰਪ ਸਾਹਮਣੇ ਆ ਗਏ। ਲੈ ਵੀ ਮਿੱਤਰੋ ਆ ਜਾਓ, ਜੇ ਤੁਹਾਨੂੰ ਕੋਈ ਵੀ tractor ਚਾਹੀਦਾ ਤਾਂ ਬਾਈ ਇੱਕ ਨੰਬਰ ਕੁਆਲਿਟੀ ਹੈ, ਕਿਤੇ ਗਾਰੰਟੀ ਵਾਲੇ tractor ਨੇ ਸਾਰੇ, ਤੁਸੀਂ ਕੋਈ ਵੀ ਲੈ ਕੇ ਜਾ ਸਕਦੇ ਹੋ ਵੀਰ ਦੇ ਕੋਲ ਆ ਕੇ।
ਹਾਂਜੀ
ਠੀਕ ਹੈ ਬਾਈ, ਧੰਨਵਾਦ, ਧੰਨਵਾਦ।
ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।